Positive Talk channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਪਹੁੰਚੇ ਹਾਂ ਜੀ, ਜਿੱਥੇ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ। 17 ਤਰੀਕ ਤੋਂ ਲੈ ਕਰਕੇ 19 ਤਰੀਕ ਤੱਕ ਸ਼ਹੀਦੀ ਜੋੜ ਮੇਲੇ ਚੱਲਣੇ ਨੇ ਤੇ ਇੱਥੇ ਇੱਕ ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਸ਼ਖਸੀਅਤ ਉਸਾਰੀ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਉਹ ਆਰਗੇਨਾਈਜ਼ ਕੀਤਾ ਹੈ ਵੈਬ ਵਰਕਰਜ਼ ਐਜੂਕੇਸ਼ਨ ਸੁਸਾਇਟੀ ਤੇ ਨਾਲ ਸਹਿਯੋਗ ਦੇ ਰਹੇ ਨੇ ਰੋਪੜ ਯੂਥ ਵੈਲਫੇਅਰ ਕਲੱਬ ਵਾਲੇ ਤੇ ਉਹਨਾਂ ਦੇ ਨਾਲ ਹੋਰ ਸਮਾਜ ਸੇਵੀ ਵੀ ਜੁੜੇ ਹੋਏ ਨੇ, ਜਿਹੜੇ ਕਿ ਬਹੁਤ ਹੀ ਵਧੀਆ ਉਦਮ ਕਰ ਰਹੇ ਨੇ। ਇਹ ਕੈਂਪ ਹੈ ਜਿਹੜਾ, ਇਸ ਕੈਂਪ ਦੇ ਵਿੱਚ ਤਿੰਨ ਪ੍ਰਕਾਰ ਦੇ ਕੰਪੀਟੀਸ਼ਨ ਚੱਲ ਰਹੇ ਨੇ। ਕੰਪੀਟੀਸ਼ਨਾਂ ਦੇ ਵਿੱਚ ਸਭ ਤੋਂ ਪਹਿਲਾਂ ਕਹਿੰਦੇ 35 ਲਿਖੋ, ਇਨਾਮ ਪਾਓ। 35 ਦੇ ਵਿੱਚ ਊੜੇ ਆੜੇ ਦੀ ਜ਼ਿਕਰ ਕੀਤਾ ਗਿਆ ਤੇ ਦੂਸਰੇ ਨੰਬਰ ਤੇ ਪ੍ਰਸ਼ਨਾਂ ਦੇ ਉੱਤਰ ਦੇਵੋ ਅਤੇ ਇਨਾਮ ਪਾਓ। ਪ੍ਰਸ਼ਨਾਂ ਦੇ ਉੱਤਰ ਤੋਂ ਮੀਨਿੰਗ ਉਹਦੇ ਵਿੱਚ ਕੁਐਸਚਨ ਕੀਤੇ ਗਏ ਨੇ, ਜਿਵੇਂ ਕਿ 10 ਗੁਰੂ ਸਾਹਿਬਾਨਾਂ ਦੇ ਨਾਮ ਲਿਖੋ, ਪੰਜ ਕਕਾਰਾਂ ਦੇ ਨਾਮ ਦੱਸੋ, ਪੰਜ ਪਿਆਰਿਆਂ ਦੇ ਨਾਮ ਲਾਈਨ ਵਾਈਜ਼ ਦੱਸੋ, ਚਾਰ ਸਾਹਿਬਜ਼ਾਦਿਆਂ ਦੇ ਨਾਮ ਲਾਈਨ ਵਾਈਜ਼ ਦੱਸੋ। ਇਸੇ ਤਰ੍ਹਾਂ ਬਹੁਤ ਸਾਰੇ ਕੁਐਸਚਨ ਨੇ, ਤਕਰੀਬਨ 40 ਤੋਂ 45 ਕੁਐਸਚਨ ਨੇ ਇਹਨਾਂ ਦੇ ਵਿੱਚ। ਤੇ ਕੁਝ ਤੁਹਾਡੇ ਨਾਲ ਹੋਰ ਜ਼ਿਕਰ ਕਰਨਾ ਵੀ ਕਿੰਨੀ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿੱਥੇ ਹੋਈ ਸੀ। ਇਸ ਤਰ੍ਹਾਂ ਦੇ ਬਹੁਤ ਸਾਰੇ ਮਤਲਬ ਕਿ ਕੁਐਸਚਨ ਨੇ, ਜਿਹੜੇ ਕੁਐਸਚਨ ਬੱਚਿਆਂ ਨੂੰ ਪਾਏ ਜਾਂਦੇ ਨੇ ਤੇ ਉਹਨਾਂ ਦੇ ਆਨਸਰ ਲਏ ਜਾਂਦੇ ਨੇ। ਆਨਸਰਾਂ ਤੋਂ ਬਾਅਦ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਤੇ ਤੀਸਰਾ ਕੰਪੀਟੀਸ਼ਨ ਚੱਲਦਾ ਜੀ ਪੇਂਟਿੰਗ ਦਾ, ਜਿਹਦੇ ਵਿੱਚ ਕਿ ਗੁਰੂ ਘਰ ਨਾਲ ਰਿਲੇਟਿਵ ਛੋਟੇ ਸਾਹਿਬਜ਼ਾਦਿਆਂ ਦੀਆਂ ਪੇਂਟਿੰਗਾਂ ਨੇ ਜਾਂ ਫਿਰ ਸ਼ਾਸਤਰਾਂ ਦੀਆਂ ਪੇਂਟਿੰਗਾਂ ਨੇ ਤੇ ਹਰ ਇੱਕ ਧਰਮ ਦਾ ਬੱਚਾ ਇੱਥੇ ਪਾਰਟੀਸਪੇਟ ਕਰ ਸਕਦਾ। ਬੱਚਿਆਂ ਦੀ ਏਜ ਦੇ ਅਕੋਰਡਿੰਗ ਉਹਨਾਂ ਨੂੰ ਦਿੱਤਾ ਜਾਂਦਾ ਵੀ ਤੁਸੀਂ 35 ਲਿਖੋ, ਜਾਂ ਫਿਰ ਉਹਨਾਂ ਨੂੰ ਦਿੱਤੇ ਜਾਂਦੇ ਨੇ ਵੀ ਤੁਸੀਂ ਇਹ ਏਜ ਦੇ ਵਿੱਚੋਂ ਕੁਐਸਚਨ ਦੇ ਆਨਸਰ ਦਿਓ, ਜਾਂ ਉਸ ਤੋਂ ਬਾਅਦ ਵਿੱਚ ਕੋਈ ਪੇਂਟਿੰਗ ਦੇ ਵਿੱਚ ਜੇਕਰ ਫਿਰ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਬਹੁਤ ਵਧੀਆ ਲੱਗਿਆ, ਜਿਹੜੇ ਕੋਈ ਪੈਨਸਲ ਜਾਂ ਕਾਪੀਜ਼ ਵਗੈਰਾ, ਨੋਟਬੁੱਕ ਵਗੈਰਾ ਜਾਂ ਫਿਰ ਰੰਗ ਵਗੈਰਾ, ਜੋ ਬੱਚਿਆਂ ਦੇ ਕਲਰ ਵਗੈਰਾ ਹੁੰਦੇ ਨੇ, ਉਹ ਉਹਨਾਂ ਨੂੰ ਭੇਟ ਕੀਤੇ ਜਾਂਦੇ ਤੇ ਬੱਚੇ ਬੜੀ ਖੁਸ਼ੀ-ਖੁਸ਼ੀ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈ ਰਹੇ ਨੇ ਤੇ ਉਹਨਾਂ ਦੇ ਮਾਪੇ ਵੀ ਬੜੇ ਖੁਸ਼ ਨੇ। ਤੇ ਇਹ ਇੱਕ ਬਹੁਤ ਵਧੀਆ ਮੈਨੂੰ ਨਜ਼ਰ ਆਇਆ ਕਿ ਵੀ ਸਿੱਖ ਇਤਿਹਾਸ ਨੂੰ ਪ੍ਰਫੁੱਲਤ ਕਰਨ ਵਾਸਤੇ ਇੰਨੀ ਛੋਟੀ ਉਮਰ ਦੇ ਬੱਚਿਆਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਬੱਚੇ ਬੜੇ ਉਤਸ਼ਾਹਿਤ ਨੇ, ਇਨਾਮ ਲੈ ਕੇ ਬੜੀ ਖੁਸ਼ੀ-ਖੁਸ਼ੀ ਨਾਲ ਘਰ ਨੂੰ ਜਾਂਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਭਾਈ ਸਾਹਿਬ ਹੋਰਾਂ ਦਾ ਵੀ ਇਸ ਚੈਨਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੋ ਕਿ ਐਦਾਂ ਦਾ ਉਪਰਾਲਾ ਕਰ ਰਹੇ ਨੇ, ਬੱਚਿਆਂ ਨੂੰ ਐਜੂਕੇਟ ਕਰ ਰਹੇ ਨੇ, ਇਤਿਹਾਸ ਨਾਲ ਜੋੜ ਰਹੇ ਨੇ ਤੇ ਕੁਐਸਚਨ ਨੇ ਜੋ ਕੁਐਸਚਨਾਂ ਦੇ ਵਿੱਚ ਹੀ ਬਹੁਤ ਸਾਰੀਆਂ ਗੱਲਾਂ ਕਵਰ ਹੋ ਜਾਂਦੀਆਂ ਨੇ, ਜੋ ਕਿ ਸ਼ਾਇਦ ਬਹੁਤ ਸਾਰੇ ਪੇਰੈਂਟਸ ਨੂੰ ਵੀ ਉਹਨਾਂ ਦਾ ਗੱਲਾਂ ਦਾ ਨਾ ਪਤਾ ਹੋਵੇ। ਤੇ ਬੱਚਿਆਂ ਨੂੰ ਸਰਟੀਫਿਕੇਟ ਨਾਲ ਵੀ ਸਨਮਾਨਿਤ ਕਰਦੇ ਨੇ ਤੇ ਹੋਰ ਵੀ ਕਈ ਇਨਾਮਾਂ ਨਾਲ ਸਨਮਾਨਿਤ ਕਰਦੇ ਨੇ। ਸੋ ਹੁਣ ਬਾਕੀ ਤਸਵੀਰਾਂ ਤੁਹਾਨੂੰ ਹੋਰ ਦਿਖਾਵਾਂਗੇ, ਗੁਰੂ ਘਰ ਦੇ ਵਿੱਚ ਕਿਵੇਂ ਲੰਗਰ ਚੱਲ ਰਹੇ ਨੇ ਤੇ ਕਿਵੇਂ ਸੰਗਤ ਆ ਕੇ ਨਮਸਕਾਰ ਕਰ ਰਹੀ ਹੈ।
ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ।